ਅਸੀਂ ਤਾਂ ਇੱਕ ਕੋਠੀ ਬਣਾਈ ਨਾ, ਔਰ ਉਸ ਇੱਕ ਕੋਠੀ ਨੂੰ ਬਣਾਉਣ ਲਈ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ, ਜ਼ਿੰਦਗੀ ਦੀ ਕਮਾਈ ਲੱਗ ਗਈ। ਮੇਰੇ ਪਾਤਸ਼ਾਹ ਜੀ ਨੇ ਪੰਜ ਕਿਲੇ ਬਣਾਏ ਸਨ, ਪੰਜ ਦੇ ਪੰਜ ਛੱਡੇ ਐ। ਜਦੋਂ ਇਹ ਜ਼ਾਲਮਾਂ ਦਾ ਹੜ੍ਹ ਆਇਆ ਸੀ ਨਾ, ਘੇਰਾ ਘੱਤੀ ਰੱਖਿਆ ਇਹਨਾਂ ਨੇ 7 ਮਹੀਨੇ ਤੱਕ, ਉਦੋਂ ਮੇਰੇ ਮਾਲਕ ਆਪ ਉਹਨਾਂ ਕਿਲਿਆਂ ਨੂੰ ਛੱਡ ਕੇ ਅੱਗੇ ਵਧੇ ਨੇ। ਫਿਰ ਇੱਕ ਸੱਚੀ ਮੁੱਚੀ ਦਾ ਸਰਸਾ ਦਾ ਹੜ੍ਹ ਵੀ ਸਾਹਮਣੇ ਟੱਕਰਿਆ, ਜਿਸ ਹੜ੍ਹ ਦੇ ਵਿੱਚ ਪਰਿਵਾਰ ਦਾ ਵਿਛੋੜਾ ਪਿਆ। ਫਿਰ ਨਾਜਾਂ ਨਾਲ ਲਾਡਾਂ ਨਾਲ ਪਾਲੇ ਪੁੱਤਰ ਵੀ ਸ਼ਹੀਦ ਕਰਵਾਏ ਤੇ ਅਖੀਰ ਮਾਛੀਵਾੜੇ ਦੇ ਜੰਗਲ 'ਚ ਬਿਲਕੁਲ ਇੱਕ ਵੀ ਚੀਜ਼ ਪੱਲੇ ਨਹੀਂ ਹੈ, ਜਾਮਾ ਲੀਰੋਂ ਲੀਰ, ਪੈਰਾਂ 'ਚ ਜੋੜਾ ਨਹੀਂ, ਜੇਬ 'ਚ ਰੁਪਈਆ ਧੇਲਾ ਨਹੀਂ, ਪਰ ਫਿਰ ਵੀ ਮੇਰੇ ਮਹਾਰਾਜ ਬੜੇ ਸਕੂਨ ਦੇ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਪਏ ਨੇ। ਉਹ ਸਾਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਦੀ ਜ਼ਿੰਦਗੀ ਦੇ ਵਿੱਚੋਂ ਸੇਧਾਂ ਬਖਸ਼ਿਸ਼ ਕੀਤੀਆਂ ਨੇ। ਭਲਿਓ, ਮਾਲਕ ਤੇ ਡੋਰ ਰੱਖੋ, ਉਹਦੇ ਭਾਣੇ 'ਚ।